ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ Fiona Sam Punjabi ਚੈਨਲ ਤੇ। ਤੇ ਅੱਜ ਆਪਾਂ ਚੱਲੇ ਆਂ ਜੀ ਘਰ ਨੂੰ, ਘਰ ਨੂੰ, ਘਰ ਨੂੰ। ਤੇ ਕੱਪੜੇ ਆਪਾਂ ਕਰਨ ਲੱਗੇ ਆਂ ਜੀ ਪੈਕ। ਸਾਰਾ ਸਾਰਾ ਸਮਾਨ ਪੈਕ ਹੋਣ ਤਾਂ ਪਿਆ ਆ। ਤੇ ਇੱਧਰ ਸਾਡੀ ਇਬਾਦਤ ਜੀ ਬੈਠੀ ਹੋਈ ਆ ਜੀ। ਤੇ ਮੈਂ ਚੱਕਦੀ ਪਈ ਸੀ ਰਜ਼ਾਈਆਂ, ਮੈਂ ਕਿਹਾ ਚਾਦਰ ਵਗੈਰਾ ਪੂਰੀ ਝਾੜ ਦਿੱਤੀ ਜਾਵੇ ਤੇ ਸਮਾਨ ਚੱਕ ਦਿੱਤਾ ਜਾਵੇ ਸਾਰਾ। ਇਬਾਦਤ ਸਾਡੀ ਸੁੱਤੀ ਪਈ ਆ ਤੇ ਸਮਾਨ ਸਾਡਾ ਹੋ ਗਿਆ ਸਾਰਾ ਪੈਕ। ਤੇ ਇਹ ਦੇਖੋ, ਦੇਖਦਾ ਪਿਆ ਹੈ ਜੀ ਫੋਨ। ਤੇ ਆਂਟੀ ਜੀ ਲੱਗੇ ਹੋਏ ਆ ਸਨਵੀਰ ਦੇ ਦੁਆਲੇ। ਸਨਵੀਰ, ਆਪਾਂ ਚੱਲੇ ਭੂਆ, ਫੇਰ ਆਵਾਂਗੇ, ਠੀਕ ਆ?
ਕਹਿੰਦਾ।
ਅੱਛਾ ਗੁਗਲਿਆ, ਠੀਕ ਆ?
ਹੱਥ ਕਰਦੇ, ਹੱਥ ਕਰਦੇ।
ਹੱਥ ਲਾ, ਹੱਥ ਅੱਛੀ ਕਰ ਲਾ। ਇਹ ਵੀ ਠੀਕ ਨਹੀਂ ਹੈਗਾ ਨਾ, ਕਿੰਨੇ ਹੀ ਦਿਨ ਹੋ ਗਏ, ਪੂਰੀ ਰਾਤ ਨਹੀਂ ਸੌਂਦਾ, ਸਾਰੀ ਰਾਤ ਰੋਂਦਾ, ਸਾਰੀ ਰਾਤ।
ਹਾਂ। ਬਹੁਤ ਤੰਗ ਕਰਦਾ।
ਬਹੁਤ ਤੰਗ ਕਰਦਾ, ਸਹੀ ਗੱਲ ਆ। ਟਿਕਦਾ ਨਹੀਂ ਹੈਗਾ ਸਾਰੀ ਰਾਤ। ਮੇਰਾ ਨਾ ਗੈਸ ਤੇ ਕੁਛ ਰੱਖਿਆ ਸੀ।
ਹੂੰ। ਦਾਲ ਸੜ ਗਈ ਲੱਗਦੀ।
ਇਹ ਹਾਂ, ਸੜ ਗਈ ਸਾਰੀ।
ਪਾ ਦੇ ਦਾਲ ਥੋੜੀ।
ਤੁਸੀਂ ਖਾਣੀ ਸੀ ਰੋਟੀ?
ਨਹੀਂ ਕੀਤਾ ਤੇ ਭੱਜ ਨਹੀਂ ਦਾਲ। ਸਾਰੀ ਸੜ ਗਈ।
ਨਹੀਂ, ਬਚ ਗਈ, ਸੜ ਜਾਣੀ ਸੀ। ਬਚ ਗਈ, ਚਣੇ ਚਣੇ ਰਹਿ ਗਏ, ਤਰੀ ਉੜ ਗਈ। ਭੁੱਲ ਗਏ ਮੈਨੂੰ ਲੱਗਦਾ, ਭੁੱਲ ਗਏ ਹੋਣੇ ਆ। ਏਦਾਂ ਹੀ ਹੋਣਾ। बहन जी, दाल रखकर आपने, दाल रखकर आप भूल गए, वो उसका ਕਾਲਾ ਹੋ ਚੁੱਕਾ ਹੈ ਜੀ।
ਹੋ।
ਇੱਧਰ ਗੱਡੀ ਕੱਢਣ ਲੱਗੇ ਆ ਤੇ ਸੈਮ ਤੇ ਜੈਵੂ ਚੱਲ ਗਏ ਐਕਟਿਵਾ ਤੇ। ਤੇ ਸਮਾਨ ਸਾਡੇ ਕੋਲ ਜ਼ਿਆਦਾ ਸੀ, ਵਿਆਹ ਕਰਕੇ ਸਮਾਨ ਜ਼ਿਆਦਾ ਹੋ ਗਿਆ ਸੀ, ਤਾਂ ਕਰਕੇ ਹੁਣ ਆਪਾਂ ਚੱਲੇ ਆ ਗੱਡੀ 'ਚ, ਕਿਉਂਕਿ ਐਕਟਿਵਾ ਦਾ ਸਮਾਨ ਆਉਣਾ ਨਹੀਂ ਸੀ। ਤੇ ਆਪਾਂ ਨਾਈਟ ਸੂਟ ਹੀ ਪਾ ਕੇ ਚੱਲੇ ਕਿਉਂਕਿ ਆਪਾਂ ਆਪਣੇ ਘਰ ਹੀ ਜਾਣਾ ਆ, ਇਸ ਕਰਕੇ ਮੂੰਹ ਹੱਥ ਧੋ ਲਿਆ ਆਪਾਂ। ਬਚ ਗਈ ਗਈ ਨਾ ਹੈ?
ਬਚ ਗਈ ਆ।
ਕਿਹਨੇ ਖਾਣੀ ਤੂੰ ਰੋਟੀ?
ਮੈਨੂੰ ਡਰਾਤਾ।
ਬਚ ਕਿੱਦਾਂ ਗਈ? ਚਲਾ ਕਿੱਡੀ ਵਿੱਚ ਤਰੀ ਪਾਈ ਆ। ਵਲੌਗ ਬਣਿਆ ਪਿਆ ਆ, ਵਲੌਗ ਬਣ ਗਿਆ।
ਕੀ ਕਾਹਦਾ?
ਆਂਟੀ ਚਲਾਕੀ ਕਿੱਡੀ।
ਨਹੀਂ, ਉਹ ਉਹਦਾ ਕਿ ਥੱਲੇ ਨਹੀਂ ਲੱਗੀ ਦਾਲ।
ਵਲੌਗ ਤਾਂ ਤਰੀ ਪਾਈ ਵਿੱਚ ਕਿ ਨਹੀਂ ਪਾਈ?
ਨਹੀਂ, ਥੱਲੇ ਨੀ ਲੱਗੀ ਸਬਜ਼ੀ।
ਤਰੀ ਤਾਂ ਪਾਈ ਆ।
ਕਿੱਦਾਂ? ਆ ਥੱਲੇ ਲੱਗ ਗਈ ਹੋਣੀ ਤਰੀ।
ਤਰੀ ਵਿੱਚ ਪਾਈ। ਹਾਂ, ਇਹ ਕਿੱਡੀ ਝੱਟ ਆ ਗਿਆ ਵਲੌਗ ਚ ਕੈਦ ਹੋ ਗਈ ਚਲਾਕੀ ਪ੍ਰੀਤੀ ਭੈਣ ਦੀ।
ਨਹੀਂ, ਤਰੀ ਲੱਗ ਗਈ ਹੋਣੀ ਤਰੀ।
ਨਹੀਂ, ਪ੍ਰੀਤੀ ਭੈਣ ਦੀ ਚਲਾਕੀ ਫੜੀ ਗਈ, ਫੜੀ ਗਈ, ਫੜੀ ਫੜੀ ਗਈ। ਆਪਾਂ ਹੋ ਜਾਈਏ ਤਿਆਰ।
ਦੀਦੀ, ਉਹ ਕਿੱਥੇ ਆ ਮੇਰਾ? ਆਹੋ।
ਮੈਂ ਕਿਹਾ ਆਪਾਂ ਆਪਣੇ ਘਰ ਹੀ ਜਾਣਾ, ਕਹਿੰਦੇ ਲੱਗੀ ਨਹੀਂ। ਪੂਰਾ ਵਲੌਗ ਬਣਿਆ ਪਿਆ। ਬਸ ਆਪਾਂ ਮੂੰਹ ਧੋ ਲਿਆ, ਆਪਾਂ ਲਾਵਾਂਗੇ ਹੁਣ ਲਿਪਸਟਿਕ ਤੇ ਹਲਕੀ ਜਿਹੀ। ਮੇਰਾ ਸਾਰਾ ਮੇਕਅਪ ਜੈਵੂ ਨੇ ਨਹੀਂ ਖਰਾਬ ਕੀਤਾ, ਹੁਣ ਸਮਝਦਾਰ ਹੋ ਗਈ ਆ, ਕਹਿੰਦੀ ਹੁੰਦੀ ਮੰਮਾ ਆਪ ਲਾ ਦੋ, ਖਰਾਬ ਹੋ ਜਾਣਾ ਮੇਕਅਪ। ਇਹ ਪਹਿਲਾਂ ਦੀ ਲਿਪਸਟਿਕ ਉਹਨੇ ਖਰਾਬ ਕੀਤੀ ਆ ਜਦੋਂ ਛੋਟੀ ਹੁੰਦੀ ਸੀ।
ਬੈਟਰੀ ਚਾਰਜਰ ਹੋ ਗਈ ਇਹ ਵੀ ਹੋਰ।
ਹੋ ਗਈ? ਅੱਛਾ ਅੱਛਾ, ਠੀਕ ਆ।
ਉਹਨੂੰ ਆਦਮੀ ਗੱਡੀ 'ਚ ਬੈਟਰੀ ਲਾਵਾ ਪੁੱਤ।
ਏਦਾਂ ਕਰਾਂਗੇ, ਅੱਡੇ ਦੇ ਵਿੱਚ ਦੁੱਧ ਇਹਨਾਂ ਨੂੰ ਫੜਾ ਕੇ ਨਾ ਆਪਾਂ ਇੱਥੇ ਆ ਦੁਕਾਨ ਤੇ ਫੜਾ ਦਿੰਨੇ ਆ।
ਆਹੋ।
ਰੋਟੀ ਖਾ ਲਓ, ਖਾਧੀ ਨਹੀਂ ਅਜੇ?
ਨਹੀਂ, ਬਿੱਕੂ ਨੇ ਖਾਣੀ ਹਜੇ।
ਅੱਛਾ, ਸੋਹਣਾ ਲੱਗਦਾ ਸੂਟ ਪਾਇਆ।
Thank you.
Yes, ਸੁੰਦਰ ਲੱਗ ਰਹੇ ਹੋ।
ਸੋਹਣਾ ਲੱਗਦਾ ਨਾ। ਇਹ ਉਹਦਾ ਵੀ ਹੀਲ ਪਾਉਣੀ ਸੀ ਇਹਦੇ ਨਾਲ।
ਫਿਰ
ਹੀਲ ਮੈਂ ਪਾਈ ਨਹੀਂ, ਮੈਂ ਕਿਹਾ ਠੰਡ ਆ।
ਠੰਡ ਬਹੁਤ ਤੇ ਉੱਤੋਂ ਕੁਛ ਪਾ ਵੀ ਲਵੀਂ ਹਨਾ, ਠੰਡ ਆ।
ਇਹਦੇ ਉੱਪਰ ਵੀ ਕੁਛ ਪਾਉਂਗੀ।
ਪਾ ਲਈ, ਪਾ ਲਈ ਆਪਣੀ ਬਸ। ਮੈਂ ਦੇਖੋ ਮੈਂ ਕਿੰਨੀ ਸੋਹਣੀ ਤਿਆਰ ਹੋਈ ਹਾਂ ਨਾਈਟ ਸੂਟ ਪਾ ਕੇ, ਕਿਉਂਕਿ ਸਾਨੂੰ ਪਤਾ ਆਪਾਂ ਆਪਣੇ ਘਰ ਹੀ ਜਾਣਾ ਹੈ। ਲਿਪਸਟਿਕ ਲਾਈ ਹਲਕੀ ਜਿਹੀ ਬਸ, ਤੇ ਕਰੀਮ ਲਾਉਣ ਨੂੰ ਸਾਡਾ ਦਿਲ ਨਹੀਂ ਕਰਦਾ ਪਿਆ।
ਮੈਂ ਲਿਆਂਦੀ ਸੀ ਜੀ ਨੈਪੀਆਂ ਚੇਤੇ ਨਾਲ।
ਉਹ ਤਾਂ ਲੈ ਆਉਂਗੀ।
ਆਹ ਰਾਤੀ ਵੀ ਲਿਆਉਂਦੇ ਹੀ ਸੀ।
ਕੌਣ?
ਤੂੰ ਹੀ ਚੇਤਾ ਭੁਲਾਈ ਤੇ ਉਦੋਂ ਮੰਮੀ ਨੇ ਉਦੋਂ ਲਿਆਇਆ।
ਚੇਤਾ ਭੁੱਲ ਗਿਆ ਸੀ ਰਾਤ।
ਨਿਆਣਿਆਂ ਵਾਲੇ ਘਰ 'ਚ ਬਸ ਨੈਪੀਆਂ ਨੈਪੀਆਂ ਹੁੰਦੀਆਂ ਨਾ।
ਹੈ,
ਮੈਂ ਕਿਹਾ ਨਿਆਣਿਆਂ ਵਾਲੇ ਘਰ 'ਚ ਬਸ ਨੈਪੀਆਂ ਨੈਪੀਆਂ ਹੁੰਦੀਆਂ।
ਸਹੀ ਗੱਲ ਆ। ਇੱਥੇ ਬਸ ਨੈਪੀਆਂ ਤੇ ਨੈਪੀਆਂ, ਨੈਪੀਆਂ ਤੇ ਨੈਪੀਆਂ, ਨੈਪੀਆਂ ਤੇ ਨੈਪੀਆਂ। ਗਾਇਸ, ਇੱਧਰ ਹੋ ਰਹੇ ਨੇ ਦੀਦੀ ਜੀ ਰੈਡੀ ਸ਼ੈਡੀ। ਸੋ
ਕਾਹਦਾ ਤਿਆਰ, ਬਸ ਨਾਈਟ ਸੂਟ ਪਾਇਆ। ਮੈਂ ਕਿਹਾ ਆਪਾਂ ਆਪਣੇ ਘਰੇ ਜਾਣਾ, ਤੁਸੀਂ ਤਿਆਰ ਹੋ ਜਾਓ।
ਮੈਂ ਤਾਂ ਤਿਆਰ ਹੋ ਗਈ ਆ ਗਾਇਸ, ਤੁਸੀਂ ਦੇਖ ਸਕਦੇ ਹੋ, ਮੇਰੀ ਆਊਟਫਿਟ ਚੈੱਕ ਕਰ ਸਕਦੇ ਹੋ।
ਮੈਂ ਉੱਦਾਂ ਵੀ ਇੰਨੇ ਸੂਟ ਨਹੀਂ ਲੈ ਕੇ ਆਈ ਸੀ ਯਾਰ।
ਹੈ,
ਮੈਂ ਸੂਟ ਕਿੱਥੋਂ ਲੈ ਕੇ ਆਈ ਸੀ, ਸਾਨੂੰ ਥੋੜੀ ਪਤਾ ਸੀ ਆਪਾਂ ਇੰਨਾ ਦਿਨ ਰੁਕ ਗਏ। ਫਿਰ ਵੀ ਆਪਾਂ 5-6 ਦਿਨ ਨਾ ਵਿਆਹ ਕਰਕੇ ਹਫਤਾ ਹੋ ਗਿਆ।
ਹਫਤਾ ਨਹੀਂ, ਹਫਤਾ ਹੋ ਗਿਆ,
ਕਿੰਨੇ ਦਿਨ ਆਓ, 6-7 ਦਿਨ ਹੋ ਗਏ, ਹਫਤਾ ਹੋ ਗਿਆ, ਸਿੱਧਾ ਹਫਤਾ।
ਹਫਤਾ ਹਫਤਾ ਹੋ ਗਿਆ, ਹਫਤਾ ਹੋ ਗਿਆ।
ਆ ਖੋਲਿਓ ਭੈਣ, ਮਦਦ ਕਰੋ ਖੋਲਣ ਚ।
ਲਿਓ ਜੀ,
ਆਪਾਂ ਥੋੜਾ ਥੋੜਾ ਮੇਕਅਪ ਸ਼ੇਕਅਪ ਕਰ ਲਈਏ, ਬਸ ਆਹੀ ਲਾਉਣਾ।
ਆ ਲਓ ਮੇਕਅਪ ਸ਼ੇਕਅਪ। ਗਾਇਸ, ਇਹਨਾਂ ਨੇ ਮੇਕਅਪ ਸ਼ੇਕਅਪ ਕਰਨਾ ਆ।
ਮੈਂ ਕਹਿੰਦੀ ਪਈ ਆ ਕਿ ਮਣਕ ਉਹ ਲਾ ਲਈਏ ਕਰੀਮ, ਖੁਸ਼ਕ ਜਿਹੀ ਹੋਈ ਆ ਨਾ ਮੂੰਹ, ਖੁਸ਼ਕ ਖੁਸ਼ਕ।
ਖੁਸ਼ਕ ਖੁਸ਼ਕ
ਓ ਮਾਈ ਗॉड, ਆਪਾਂ ਤੁਹਾਨੂੰ ਹੁਣ ਆਪਣਾ ਮੇਕਅਪ ਉਹ ਦਿੰਦੇ ਆ।
ਰਿਵੀਲ ਕਰਾਂਗੇ।
ਹਾਂ, ਆਪਾਂ ਬਸ ਲਾਵਾਂਗੇ ਜੀ,
ਗਾਇਸ, ਇਹਨਾਂ ਨੇ ਆਪਣੀ ਮੇਕਅਪ ਕਿੱਟ ਜਿਹੜੀ ਹੈਗੀ ਉਹਨਾਂ ਨੇ ਰਿਵੀਲ ਕਰਨੀ ਆ। ਇੱਧਰ ਸਾਡੇ ਸਾਹਿਬ ਜੀ ਵੀ ਗੱਡੀ ਤਿਆਰ ਕਰ
ਜ਼ਿਆਦਾ ਕੁਛ ਨਹੀਂ ਆਪਾਂ ਮੇਕਅਪ ਕਰੀਦਾ, ਬਸ ਕਰੀਮ ਲਾਉਣੀ ਆ।
ਹੋ ਚੁੱਕੀ ਆ ਗਾਇਸ। ਉਧਰ ਸਾਡੇ ਛੋਟੇ ਸਾਹਿਬ ਜੀ ਵੀ ਗੱਡੀ ਔਨ ਕਰ।
ਲਿਪਸਟਿਕ ਲਾ ਲਈ, ਖੁਸ਼ਕੀ ਜਿਹੀ ਹੋਈ ਆ ਮੂੰਹ ਤੇ। ਜਿਹਨਾਂ ਨੂੰ ਨਹੀਂ ਪਤਾ ਉਹਨਾਂ ਨੂੰ ਦੱਸ ਦਿੰਦੇ, ਆਪਾਂ ਸਿਰਫ ਨੀਵੀਆ ਦੀ ਕਰੀਮ ਯੂਜ਼ ਕਰੀਦੇ ਆ। ਹੁਣ ਆਪਾਂ ਲਾਵਾਂਗੇ ਨੀਵੀਆ ਦੀ ਕਰੀਮ। ਪਹਿਲਾਂ ਇਹਨਾਂ ਨੂੰ ਖੋਲੂਗੇ ਜੀ, ਇਹ ਟੈਪ ਟੈਪ ਕਰਕੇ, ਟੈਪ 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 ਟੈਪ। ਹਾਏ, ਜੈਵੂ ਬਿਨਾਂ ਨਾ ਮੇਰਾ ਦਿਲ ਨਹੀਂ ਲੱਗਦਾ। ਜੈਵੂ ਹੁੰਦੀ, ਜੈਵੂ ਨੇ ਕਹਿਣਾ ਸੀ ਮੰਮਾ ਮੇਰੇ ਮੇਕਅਪ ਕਰ ਦੋ। ਪਾਪਾ ਨਾਲ ਚੱਲ ਗਈ, ਮਾਂ ਨੂੰ ਨਾ ਮਾੜਾ ਮਾੜੀ ਨਹੀਂ ਹੈਗੀ ਪਰਵਾਹ ਮਾਂ ਦੀ। ਮਾਂ ਬਿਨਾਂ ਉਹ 3-4 ਦਿਨ ਵੀ ਕੱਟ ਸਕਦੀ ਪਤਾ। Tap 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 tap, ਬਸ। ਲੋ ਜੀ, ਵਿਆਹ ਤੋਂ ਆ ਕੇ ਨਾ ਸਕਿਨ ਬਹੁਤ ਜ਼ਿਆਦਾ ਰਫ ਰਫ ਜਿਹੀ ਹੋ ਗਈ ਆ। ਫੇਸ਼ੀਅਲ ਕਰਵਾਉਂਦੇ ਆ। ਵਿਆਹ ਤੇ ਆਈਬ੍ਰੋ ਅਪਰ ਲਿਪਸ ਵੀ ਨਹੀਂ ਕਰਾਇਆ ਤੇ ਵਿਆਹ ਤੋਂ ਬਾਅਦ ਕਰਾਉਣਾ ਫੇਸ਼ੀਅਲ। ਫੇਸ਼ੀਅਲ ਮੈਂ ਨਹੀਂ ਕਦੀ ਕਰਾਇਆ ਜ਼ਿੰਦਗੀ 'ਚ, ਨਹੀਂ ਕਰਾਇਆ ਹੋਇਆ ਇੱਕ ਦੋ ਵਾਰ, ਬਟ ਮੇਰਾ ਸੂਟ ਨਹੀਂ ਬਹਿੰਦਾ। ਮੇਰੇ ਨਾ ਉਹ ਹੋ ਜਾਂਦੀ ਆ, ਪਿੰਪਲਸ ਨਿਕਲ ਆਉਂਦੇ ਆ, ਖੁਸ਼ਕੀ ਵੀ ਹੋ ਜਾਂਦੀ ਮੇਰੇ ਮੂੰਹ ਤੇ, ਖੁਸ਼ਕ ਹੋ ਜਾਂਦਾ ਮੂੰਹ ਮੇਰਾ, ਮੈਨੂੰ ਵਧੀਆ ਨਹੀਂ ਬਹਿੰਦਾ ਮਤਲਬ ਮੇਰੇ ਮੂੰਹ ਤੇ। ਵਧੀਆ ਗੱਲ ਆ, ਖਰਚਾ ਬਚਦਾ। ਮੇਰੇ ਨਾ ਵਾਲ ਕਰਾਉਣ ਨੂੰ ਦਿਲ ਕਰਦਾ ਪਿਆ ਆਪਣੇ, ਦੇਖਦੇ ਹਾਂ ਜੇ ਕੋਈ ਪਲਾਨ ਬਣਿਆ ਤਾਂ। ਲਓ ਜੀ, ਆਪਾਂ ਕਰੀਮ ਲਾ ਲਈ ਆ ਥੋੜ੍ਹੀ ਜਿਹੀ, ਆਪਾਂ ਲਾ ਲਵਾਂਗੇ ਜੀ ਆਪਣੀ ਗਰਦਨ ਤੇ। ਵਾਈਟ ਹੈ ਨਾ ਪਾਇਆ ਹੋਇਆ, ਕਰੀਮ ਲੱਗ ਗਿਆ ਤਾਂ ਇਹ ਗੰਦਾ ਹੋ ਜਾਣਾ। ਬਸ ਜੀ, ਗੱਲਾਂ ਤੇ ਜ਼ਿਆਦਾ ਖੁਸ਼ਕੀ ਹੋਈ ਹੈ ਇੱਥੇ ਇੱਥੇ।
ਹਾਂ, ਰਾਤ ਨੂੰ ਧੋਣੀ 8-9 ਵਜੇ।
ਪਹਿਲਾਂ ਨਾ ਮੈਂ ਫਰੂਟ ਕਰੀਮ ਵਰਤਦੀ ਹੁੰਦੀ ਸੀ, ਇਹ ਐਪਲ ਵਾਲੀ, ਵਿਟਾਮਿਨ ਈ ਵਾਲੀ, ਈ ਵਾਲੀ ਨਾ, ਹਾਂ। ਤੇ ਹਾਏ ਮੇਰੀ ਬਾਂਹ ਥੱਕ ਗਈ। ਤੇ ਉਹ ਹੁਣ ਅੱਜ ਕੱਲ੍ਹ ਆਉਂਦੀ ਨਹੀਂ ਆ ਮਾਰਕੀਟ 'ਚ, ਇਸ ਕਰਕੇ ਸੈਮ ਨਿਵੀਆ ਵਰਤਦੇ ਹੁੰਦੇ ਸੀ। ਸੈਮ ਪਿੱਛੇ ਲੱਗ ਕੇ ਮੈਂ ਵੀ ਵਰਤਣ ਲੱਗ ਪਈ। ਮੇਰਾ ਮੇਕਅਪ ਦੇਖ ਲਓ ਜੀ। ਬਸ ਥੋੜ੍ਹਾ ਥੋੜ੍ਹਾ ਕੰਨਾਂ ਤੇ ਵੀ ਕਰੀਮ ਲੱਗੂਗੀ। ਤੇ ਹੁਣ ਆਪਾਂ ਨਾ ਕਹਿਣਾ ਹਾਏ ਨੀ ਕੁੜੀਆਂ ਦੀ ਗੱਲਾਂ ਕਿੰਨੀਆਂ ਪਿੰਕ ਓਏ। ਆਪਾਂ ਨਕਲੀ ਲਾਵਾਂਗੇ ਬਲਸ਼ਰ ਥੋੜ੍ਹਾ ਜਿਹਾ ਨੱਕ ਤੇ, ਕਿ ਆਪਾਂ ਬਹੁਤ ਵਧੀਆ ਡਾਈਟ ਲੈਂਦੇ ਆ ਜੀ, ਸਾਡੀਆਂ ਗੱਲਾਂ ਐਨ ਪਿੰਕ ਆ ਜੀ, ਇਸ ਕਰਕੇ ਨਕਲੀ ਲਾਉਣਾ ਪੈਂਦਾ ਸਾਨੂੰ ਥੋੜ੍ਹਾ ਜਿਹਾ ਦਿਖਾਵਾ। ਓਹੋ, ਜੇ ਤਾਂ ਜੰਮ ਗਿਆ, ਇੱਦਾਂ ਨਹੀਂ ਲਾਉਣਾ ਚਾਹੀਦਾ ਤਾਂ ਇਹ। ਥੋੜ੍ਹਾ ਜਿਹਾ ਨੋਜ਼ ਤੇ ਹਲਕਾ ਜਿਹਾ। ਮੇਰਾ ਨਾ ਇੱਥੋਂ ਜੰਮ ਗਿਆ, ਇੱਥੋਂ। ਕੀ ਕੀਤਾ ਜਾਵੇ ਹੁਣ? ਲਓ ਜੀ, ਮੇਕਅਪ ਹੋ ਗਿਆ ਆਪਣਾ ਡਨ। ਥੋੜ੍ਹਾ ਜਿਹਾ ਬਸ ਇਸ ਗੱਲ ਤੇ ਨਾ ਹਲਕਾ ਜਿਹਾ ਉਹ ਲੱਗਾ ਬਲਸ਼ਰ, ਡਨ ਹੋ ਗਿਆ ਡਨ। ਦੱਸਿਓ ਕਿਵੇਂ ਦਾ ਲੱਗਾ ਮੇਰਾ ਨਾਰਮਲ ਮੇਕਅਪ, ਕਰੀਮ, ਲਿਪਸਟਿਕ ਤੇ ਬਲਸ਼ਰ। ਉਧਰੋਂ ਇਬਾਦਤ ਉੱਠ ਗਈ, ਇਬਾਦਤ ਉੱਠ ਗਈ,
ਕੰਬਲ ਲਾ ਲਈ।
ਇਬਾਦਤ ਉੱਠ ਗਈ। ਉੱਠੋ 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 ਉੱਠੋ, ਇਹਨੂੰ ਚੱਕੀਏ ਪਹਿਲਾਂ, ਰੁਕ ਜਾਓ ਗਾਇਸ। ਇਬਾਦਤ ਦੇ ਵੀ ਬਸ ਰੱਖਣ ਲੱਗੇ, ਇਬਾਦਤ ਦੇ ਵੀ ਤੇਲ ਲਾ ਕੇ ਸਿਰ ਪਾ ਦਈਏ ਬਸ, ਕੋਕੋਨਟ ਆਇਲ ਲਾ ਕੇ।
ਦੀਦੀ, ਸਮਾਨ ਰੱਖ ਲਓ। ਪਤਾ ਕਿਹਦਾ ਗੱਡੀ ਨਾ ਆਪਣੀ ਰਾਹ 'ਚ ਖਰਾਬ ਕਰ।
ਆਪਾਂ ਆ ਗਏ ਜੀ ਘਰੇ ਤੇ ਹੁਣ ਬਸ ਅਲਵਿਦਾ। ਇਤਨੀ ਕੀ ਕਹਿੰਦੇ ਹੁੰਦੇ ਹਿੰਦੀ ਚ, इतनी मुलाकात बस हमारी थी साथ में, फिर मिलेंगे
ਮੁਲਾਕਾਤ।
ਕਭੀ।
कभी कभी कभी। ਤਾਂ ਇੱਦਾਂ ਕਹਿ ਜਿੱਦਾਂ ਬਹੁਤ ਦੂਰ ਦੂਰ ਰਹਿੰਦੇ ਹੁੰਦੇ ਆ।
ਜਲਦੀ ਮਿਲਾਂਗੇ, ਜਲਦੀ।
ਜਲਦੀ ਮਿਲेंगे, ਜਲਦੀ।
Wait.
Wait and watch.
ਜੈਵੂ ਕਾਕਾ, ਪੁੱਛ ਗੱਲ ਮਿਸ ਕੀਤਾ ਸੀ ਮੰਮਾ ਨੂੰ? ਕਿੰਨਾ ਕੁ, ਕਿੰਨਾ ਮਿਸ ਕੀਤਾ? ਪੇਂਟ ਕਿੱਥੇ ਆ ਤੇਰੇ? ਕਰ ਕਰ ਤੇ ਪੇਂਟ ਦਿਖਾਓ। ਹੈਗੇ ਆ? ਠੀਕ ਆ, ਦਿਖਾਓ ਫਿਰ। ਬਾਦ ਤੋਂ ਠੀਕ ਆ। ਸੁੱਤਾ ਸੀ ਨਾ ਕਾਕਾ ਮੇਰਾ, ਹੁਣ ਸੌਂ ਕੇ ਉੱਠ ਕੇ ਆਇਆ ਹੈ ਨਾ ਨੰਨਾ ਪਿਆਰਾ ਜਿਹਾ। ਹਾਂ, ਲੈਣਾ ਆ ਜਾਓ। ਕਿੱਦਾਂ ਪੁੱਛੇ ਕੀਤੀ ਆ ਕੇ ਮੈਨੂੰ। ਤੂੰ ਮੈਨੂੰ ਮਿਸ ਕੀਤਾ? ਕਿੰਨਾ ਮਿਸ ਕੀਤਾ ਹੈ? ਕਿੰਨਾ ਮਿਸ ਕੀਤਾ? ਬਹੁਤ ਜ਼ਿਆਦਾ। ਅੱਛਾ ਠੀਕ ਆ। ਮੋਟੇ ਕੱਪੜੇ ਪਾ ਲਓ, ਕੱਪੜੇ ਹੈ ਨਹੀਂ ਸੀ ਨਾ ਇੱਥੇ ਤੇਰੇ। ਮੈਂ ਦਿੰਦੀ ਕੱਪੜੇ। ਓਕੇ ਠੀਕ ਆ। ਜੈ ਵੀਰ ਕੇ ਗਿਆ ਸੀ ਘੁੰਮਣ ਹੈ? ਹੁਣ ਸਕੂਲ ਜਾਇਆ ਕਰੂੰਗਾ ਤੂੰ? ਤੇਰੀ ਐਡਮਿਸ਼ਨ ਕਰਵਾਇਆ ਹੀ ਹੈ। ਠੀਕ ਆ। ਬੁੱਬੀ ਕਰੋ ਇੱਧਰ ਨੂੰ। ਮਿਸ ਕੀਤਾ? ਲਵ you ਕਰ ਦੋ ਮੰਮਾ ਨੂੰ, ਲਵ you ਵੀ ਕਰ ਦੋ। ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ ਲਵ you ਕਰੋ ਵੀ ਮੈਨੂੰ ਪਤਾ ਤਾਂ ਲੱਗੇ ਮੇਰੇ ਕਾਕੇ ਨੇ ਮਿਸ ਕੀਤਾ। ਮੈਨੂੰ ਪਤਾ ਤਾਂ ਲੱਗੇ ਮੇਰੇ ਕਾਕੇ ਨੇ ਮਿਸ ਕੀਤਾ। ਲਵ you ਕਰ ਦੋ, ਲਵ you ਕਰ ਦੋ। ਆਏ ਨੀ, ਲਵ you to ਮਿੱਠੜੀਏ। ਲਿਆ ਲਾ ਕੇ ਦਵਾਂ। ਕੀ ਦੇਖਣੇ ਕੋਕੋ? ਠੀਕ ਆ। ਹੈ ਇਬਾਦਤ ਕੀ ਕਰਦੀ ਸੀ? ਹੈ ਇਬਾਦਤ ਕੀ ਕਰਦੀ ਸੀ? ਪੈਨ। ਅੱਛਾ ਕਰਨ ਤੇ ਤੇਰੀ ਡਰਾਇੰਗ ਕਿੱਥੇ ਆ? ਹੈਗੀ ਆ? ਠੀਕ ਆ, ਚਲੋ ਫਿਰ ਖੇਲ ਲਓ। ਓ ਹੋ ਹੋ, ਇਹ ਕੀ ਆਇਆ? ਇਹ ਕੀ ਆਇਆ? ਕਹਿੰਦੇ ਇਹ ਜੈਵੂ ਦਾ ਜੁਗਾੜ ਆਇਆ ਏਡਾ ਵੱਡਾ।
ਜੈਬੂ ਦਾ ਸਿਸਟਮ ਸਾਰਾ, ਹੋਰ ਕੀ।
ਆ ਤਾਂ ਇਹਨੇ ਖਰਾਬ ਵੀ ਕੀਤਾ ਲੱਗਦਾ ਆ।
ਸਾਰਾ ਖਰਾਬ ਹੀ ਇੱਥੇ ਹੋਇਆ। ਜੈਬੂ, ਆ ਜਾਓ, ਆ ਜਾਓ।
ਵਾਓ, ਇਹਨੂੰ ਟਾਈਮ ਤੋਂ ਪਹਿਲਾਂ ਮਿਲ ਚੁੱਕੇ ਆ, ਇਸ ਕਰਕੇ ਇਹਨੂੰ ਦੇਣੇ ਹੀ ਨਹੀਂ ਚਾਹੀਦੇ ਸੀ ਸਿੰਮੂ ਫਿਰ। ਇਹ ਤਾਂ ਗਲਤ ਗੱਲ ਆ। ਜੈਵੂ ਦੀ ਭੂਆ ਲੈ ਕੇ ਆਈ ਸੀ ਤੇ ਇਹ ਜਦੋਂ ਆਈ ਤੇ ਇਹਨੂੰ ਦਿੱਤੇ ਗਏ, ਤੇ ਹੁਣ ਇਹਨੇ ਸਕੂਲ ਲੱਗਣਾ ਹੈ ਤੇ ਇਹਨੂੰ ਉਦੋਂ ਦੇਣੇ ਚਾਹੀਦੇ ਸੀ। ਇਹ ਐਡਮਿਸ਼ਨ ਕਰਵਾ ਕੇ ਆਉਣੀ ਆ ਬਸ ਹੁਣ ਆਪਾਂ ਮੇਬੀ ਕੱਲ ਤੋਂ ਜਾਂ ਫੇਰ ਪਰਸੋਂ ਤੋਂ ਹਨਾ ਆਪਾਂ ਸਕੂਲ ਘੁੰਮਣੇ ਸਟਾਰਟ ਕਰ ਦੇਣੇ ਆ। ਚਾਰ ਪੰਜ ਸਾਡੇ ਸਕੂਲ ਹੈਗੇ ਆ ਨਿਗਾਹ ਤੇ ਉਹ ਆਪਾਂ ਦੇਖ ਕੇ ਆਉਣੇ ਆ, ਫੀਸ ਵਗੈਰਾ ਸਾਰਾ ਕੁਛ। ਹਾਏ, ਕਿੰਨੀ ਸੋਹਣੀ ਕਿੱਟ ਆ। ਸਿੰਮੂ, ਇਹਨੂੰ ਹਜੇ ਨਹੀਂ ਦੇਣਾ ਚਾਹੀਦਾ ਸੀ, ਜਦੋਂ ਇਹਨੇ ਸਕੂਲ ਜਾਣਾ ਸੀ ਨਾ ਉਦੋਂ ਦੇਣਾ ਚਾਹੀਦਾ ਸੀ। ਹਾਏ ਹਾਏ ਹਾਏ, ਬਾਤਾਂ ਦੇਣਾ ਨਹੀਂ, ਜੈਵੂ ਦਾ ਆ, ਜੈਵੂ ਦਾ ਡਾਡਾ, ਜੈਵੂ ਦਾ ਆ।
ਉਹ ਬਾਤ ਤਾਂ ਜੈਬੂ ਦਾ ਹੈ, ਜੈਬੂ ਦਾ ਹੈ, ਜੈਬੂ ਦਾ। ਸਾਈਡ ਨੂੰ ਹੋਵੋ ਜੈਬੂ, ਸਾਈਡ ਬਾਤ।
ਸਾਈਡ ਸਾਈਡ ਫੇਰ ਕੀ ਆ, ਬਾਤੇ ਵੀ ਭੈਣੀ ਆ, ਬਾਤੇ ਵੀ ਭੈਣੀ ਆ।
ਉਹ ਤੁਸੀਂ ਆਓ, ਆਓ, ਆਓ ਤੁਸੀਂ ਬੈਠੋ, ਮੈਂ ਬਾਥਰੂਮ ਲੈਣਾ, ਬਾਥਰੂਮ ਲੈਣਾ, ਮੈਂ ਲੈਂਦਾ ਬਾਥਰੂਮ।
ਚੱਲ ਲੈ ਲੈ, ਲੈ ਲੈ ਬਾਤ ਤੋਂ ਲੈ ਲੈ, ਲੈ ਲੈ ਬਾਤ ਤੋਂ।
ਆਜੋ, ਬੈਠੋ ਉੱਥੇ, ਬੈਠੋ, ਬੈਠੋ।
ਆ ਰੱਖ ਲੋ, ਚੱਜ ਨਾਲ ਰੱਖ ਲੋ ਸਾਰਾ, ਚੱਜ ਨਾਲ ਰੱਖ ਲੋ।
ਉਹਦਾ ਦਿੰਦੀ ਪਈ ਤੈਨੂੰ, ਦਿੰਦੀ ਪਈ ਆ।
ਸਕੈਚ ਲਾ ਲਓ, ਸਕੈਚ ਲਾ ਲਓ, ਚੱਜ ਨਾਲ, ਚੱਜ ਨਾਲ ਰੱਖ ਲਓ ਸਾਰੇ। ਤੇ ਬਾਲ ਵੀ ਬਣਾ ਲਓ। ਏਦਾਂ ਨੀ ਸਕੂਲ ਚ ਐਕਸੈਪਟ ਕਰਨਾ ਤੈਨੂੰ ਕਿਸੇ ਨੇ। ਸਿੰਮੂ, ਤੇਰੇ ਸਕੂਲ ਚ ਏਦਾਂ ਕਿਸੇ ਨੇ ਐਕਸੈਪਟ ਨਹੀਂ ਕਰਨਾ।
कहना ये चुड़ैल कहाँ से आई है।
ਦੇ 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 ਦੇ
ਹਾਏ ਨੀ ਲੜਾਈ ਦੇਖੋ ਭੈਣਾਂ, ਦੋਨਾਂ ਭੈਣਾਂ ਦੀ ਲੜਾਈ।
ਬਾਤ ਦੇ ਦੇ।
ਹਾਏ ਨੀ ਬਾਅਦ ਤੇ ਤੂੰ ਜਬ ਇੱਕ ਤਾਂ ਦੇ ਦੇ।
ਆ ਲੈ, ਤੂੰ ਲੈ ਲੈ, ਇੱਕ ਲੈ ਆ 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 ਲੈ, ਬਾਤ ਚੱਕ ਲਈ ਮੈਂ।
ਹਾਏ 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 ਰੱਬਾ, ਬਾਤ ਨਾ ਕਰ, ਚੱਲ ਲਾ ਲਾ ਲਾ, ਬਾਤ ਨੂੰ ਚੱਲ ਆ ਜਾ ਆ ਜਾ, ਬਾਤ ਤੋਂ ਰਹਿਣ ਦੇ। ਜਬ ਆ ਜਾ, ਬਣਾ ਕੇ ਦਿਖਾ ਜਾ। ਬਾਤ ਨੂੰ ਸਿਮੂ ਰਹਿਣ ਦੇ, ਬਾਤ ਨੂੰ ਫੋਨ ਦੇ ਦੋ, ਫੋਨ ਦੇ ਦੋ ਬਾਤ ਨੂੰ, ਘੁਮਾ ਦੋ ਬਾਤ ਨੂੰ ਬਾਹਰ। ਇਹ ਬਾਵਾ ਪੇਂਟ ਪੇਂਟ ਕਰੇ ਤਾਂ ਖਰਾਬ ਵੀ ਕਰ ਲਿਆ ਤੁਸੀਂ ਆਪਣੇ, ਹਨਾ? ਪੇਂਟ ਕਰੇ ਤਾਂ ਖਰਾਬ ਹੋ ਗਏ। ਆ ਕਿਹਨੇ ਬਣਾ ਕੇ ਦਿੱਤਾ?
ਤੈਨੂੰ ਵੀ ਦਿੰਦਾ ਲਿਆ ਕੇ, ਤੈਨੂੰ ਵੀ ਦਿੰਦਾ ਲਿਆ। ਆ ਜਾ ਆ ਜਾ ਆ ਜਾ ਆ ਜਾ।
ਅੱਛਾ, ਆ ਕਿਹਨੇ ਦਿੱਤਾ? ਵਾਓ, ਡਰਾਇੰਗ ਵੀ ਨਾਲ ਆ, ਡਰਾਇੰਗ। ਬਾਲ ਪਹਿਲਾਂ ਤਾਂ ਬਾਲ ਇਕੱਠੇ ਕਰਾਂ, ਰੁਕੋ ਗਾਇਸ, ਵੇਟ ਐਂਡ ਵਾਚ, ਇਹਦੇ ਬਾਲ ਇਕੱਠੇ ਕੀਤੇ ਜਾਣ ਪਹਿਲਾਂ।
ਹਾਂਜੀ, ਆ ਗਏ ਆ ਗਏ। ਮਿਸ ਕਰਦਾ ਸੀ ਤੁਹਾਨੂੰ, ਪਤਾ ਮੈਂ ਕਿੰਨਾ ਮਿਸ ਕੀਤਾ? ਬਹੁਤ ਮਿਸ ਕੀਤਾ ਤੁਹਾਨੂੰ, ਸੱਚੀ ਸੱਚੀ ਬਹੁਤ ਮਿਸ ਕੀਤਾ। ਮੈਂ ਸਵੇਰੇ ਜਾਣਾ ਸੀਗਾ ਕੰਮ, ਮੈਨੂੰ ਤਾਂ ਕਰਕੇ ਛੇਤੀ ਜਾਣਾ ਪਿਆ ਰਾਤੀ। ਕੱਲ ਆ ਤਾਂ ਸਹੀ ਇਕੱਠਿਆਂ ਨੇ ਜਾਣਾ ਸੀਗਾ, ਐਕਚੁਅਲੀ ਨਾ ਗੱਡੀ 'ਚ ਪ੍ਰੋਬਲਮ ਸੀ ਥੋੜੀ ਜਿਹੀ, ਤਾਂ ਕਰਕੇ ਔਖਾ ਹੋ ਗਿਆ। ਫਿਰ ਰਾਤ ਨੂੰ ਬੰਦ ਹੋ ਜਾਂਦੀ ਤਾਂ ਹੋ ਜਾਂਦੀ, ਤਾਂ ਕਰਕੇ ਨਹੀਂ ਆਏ।
ਇੱਕ ਸਮਾਨ ਥੋੜਾ ਜਿਹਾ ਸਾਡੇ
ਇਹ ਨਾ ਰਾਤੀ ਫਿਉਣਾ ਰਾਤੀ, ਇਹ ਦੱਸੋ, ਉਹ ਦੱਸੋ, ਇਹ ਮੈਡਮ ਏਦਾਂ ਸ਼ਰਾਬੀਆਂ ਵਾਂਗੂ ਕਰਦੀ ਸੀ ਰਾਤੀ ਆਹ ਤੇ ਜੈਬੂ।
ਕੌਣ? ਇਹਨੇ ਸਿਮੂ ਇੰਨੀ ਇਹਨੂੰ ਲੋੜ ਨਹੀਂ ਹੈਗੀ ਜਿੰਨੀ ਇਹਨੂੰ ਮਿਲ ਚੁੱਕਾ ਆ।
ਸਹੀ ਗੱਲ ਆ।
ਦੇਖੋ ਕਿੱਡਾ ਵੱਡਾ ਹਨਾ, ਇਹਨੇ
ਇਹ ਪੁੱਤ, ਇਹ ਤਾਂ ਕਿਸਮਤ ਵਾਲੀ ਆ ਤੂੰ। ਚੰਗ ਸੱਚੀ ਦੱਸਾਂ, ਅਜੇ ਤੱਕ ਇਹ ਜ਼ਿੰਦਗੀ ਦੇਖਿਆ ਨਹੀਂ ਚੀਜ਼ਾਂ ਇਦਾਂ ਦੀਆਂ। ਸਹੀ ਗੱਲ ਆ ਕਿ ਨਹੀਂ?
ਖਰਾਬ ਵੀ ਕਰਨਾ ਹੁਣੇ। ਇਹ ਜੈਬੂ ਤੋੜੀ ਕਦੇ ਜਾਂਦੀ ਆ, ਤੇਰੇ ਕੰਮ ਨਾ ਆਊਗਾ।
ਖਰਾਬ ਨਾ ਕਰ ਇਹਨਾਂ ਨੂੰ। ਆਹੋ, ਤੋੜਦੀ ਕਾਤੇ ਪਈਆਂ?
ਆ ਤੈਨੂੰ ਚਲਾਉਣਾ ਸਿਖਾਵਾਂ, ਆਓ ਡਰਾਇੰਗ ਲੈ ਕੇ ਆ।
ਚਲਾਉਣੇ ਸਿਖਾਉਂਗੇ ਮੰਮਾ ਉਹਦੇ, ਮੰਮਾ ਸਿਖਾਉਂਦੇ ਉਹਦੇ।
ਹਾਏ, ਇਹਦਾ ਬਾਲ ਪਾਉਣੇ ਸੀ। ਮੇਰੇ ਰਬੜ ਕਿੱਥੇ ਗਈ ਯਾਰ ਇੱਕ? ਦੇਖੀ ਮੈਂ ਐਕਟਿਵਾ ਥੱਲੇ ਸੁੱਟੀ ਰਬੜ। ਓਏ ਇੱਥੇ ਕਿੱਥੇ ਫਿਰਦੀ ਸੀ? ਮੈਂ ਰਬੜ ਲੈ ਕੇ ਆਈ ਯਾਰ।
ਰਬੜ ਪੁੱਤ
ਉਹ ਪਈ ਸੀ ਮੂੰਹ ਕਿੱਲੀ ਦੇ, ਉਹ ਦੇਖੋ ਕਿੱਲੀ ਦੇ ਉੱਤੇ, ਉਹ ਕਿੱਲੀ ਤੇ। ਤੁਹਾਡਾ ਕੋਟ ਪੈਂਟ ਵੀ ਲਿਆਂਦਾ ਸੀ ਪੈਕ ਕਰਕੇ ਮੈਂ। ਦੋ ਕੋਟ ਪੈਂਟ ਹੋ ਗਏ ਤੁਹਾਡੇ ਤੋਂ।
ਆਹ ਹਾਂਜੀ।
ਹੁਣ ਵਿਆਹ ਤੇ ਭਾਵੇਂ ਨਾ ਲਿਓ।
ਨਾ ਨਾ, ਲੋੜ ਹੀ ਨਹੀਂ।
ਕਿੱਦਾਂ ਕਹੀ ਫਿਰ?
ਵਿਆਹ 'ਚ ਪਤਾ ਕੀ ਕਰੂੰਗਾ ਮੈਂ?
ਹਾਂ,
ਬਲੇਜ਼ਰ ਚੇਂਜ ਕਰ ਲੂੰਗਾ ਇੱਕ ਬਸ।
ਅੱਛਾ ਠੀਕ।
ਹੂੰ।
ਮੈਂ ਕਿਹਾ ਬਾਲ ਬਾਬਾ ਇਹਦੇ ਅੱਜ ਤੇਲ ਲਗਾਉਣਾ, ਕੱਲ ਨੂੰ ਤੇਲ ਲਗਾਉਂਗੇ।
ਨਾ ਤੇ ਕੀ ਕਰਦੀ ਕੱਲੀ ਇਹ?
ਇਹਨੂੰ ਕੁਛ ਖੇਡਣ ਦਾ ਪਤਾ ਆ ਕੇ ਮੈਂ ਵਾਈਫਾਈ ਚਲਾ ਲਿਆ ਸੀ।
ਕੱਲੀ ਇਹ ਕੱਲੀ ਖੇਡਣ ਲੱਗੀ ਹੈ। ਅੱਛਾ, ਚਲੋ ਵਧੀਆ ਕੀਤਾ।
ਇੱਥੇ ਤਾਂ ਕਰਨਾ ਤੇ ਉਹ ਇੰਨਾ ਸੋਹਣਾ ਹੈਗਾ, ਸਭ ਨੇ ਖਰਾਬ ਕਰ ਲੈਣਾ ਸੀ ਸਾਰੇ।
ਕੀ ਕਰਦੀ ਪਈ ਤੂੰ ਕੱਲੀ ਹੈ?
ਆਹ ਕੀ ਆ?
ਇਹ ਹੈਗਾ ਪੇਂਟਿੰਗ ਵਾਸਤੇ ਸਕੈਚ ਪੁੱਤ। ਇਹ ਹੁਣ ਮੇਰੇ ਖਿਆਲ ਨਾਲ ਪਤਾ ਕੀ ਚੀਜ਼ ਆ ਇਹ? ਪਤਾ ਕੀ ਚੀਜ਼ ਆ ਇਹ?
ਪਤਾ ਨਹੀਂ, ਪਤਾ ਨਹੀਂ ਯਾਰ ਕੀ ਚੀਜ਼ ਹੈ।
ਇਹ ਕੀ ਚੀਜ਼ ਆ?
ਚਲੋ ਲਿਆ ਤਾਂ ਆਪਣੇ ਸਕੈਚ।
ਇਹ ਤਾਂ ਮੈਨੂੰ ਲੱਗਦਾ ਤੋੜ ਤੋੜ ਲਿਆ ਨੇ। ਇਹ ਪੈਨਸਲ ਆ, ਇਹ ਪੈਨਸਲ ਆ ਪੁੱਤਰ, ਇਹ ਪੈਨਸਲ।
ਪੈਨਸਲ ਦੀ ਪੈਨਸਲ ਕਿੰਨਾ ਸੋਹਣਾ ਆ ਇਹ। ਜੈਬੂ ਤੇਰਾ ਸੰਭਾਲ ਕੇ ਰੱਖ ਲੈ, ਤੇਰਾ ਕੰਮ ਆਉਣਾ ਬਸ। ਜੈਬੂ ਦਾ ਸਕੂਲ ਕਿੱਦਣ ਦੇਖਣ ਜਾਣਾ?
ਜੈਬੂ ਦਾ ਸਕੂਲ ਆਪਾਂ ਹੁਣ ਤਾਂ ਕੱਲ ਨੂੰ ਸ਼ਨੀਵਾਰ ਆ ਗਿਆ, ਮੰਗਲਵਾਰ, ਸੋਮਵਾਰ ਮੰਗਲਵਾਰ ਨੂੰ ਚੱਲਦੇ ਹਾਂ।
ਸੋਮਵਾਰ ਨੂੰ ਜਾਵਾਂਗੇ, ਸੋਮ ਮੰਗਲਵਾਰ ਨੂੰ ਤਿੰਨ ਚਾਰ ਸਕੂਲ ਦੇਖ ਕੇ ਆਉਣੇ ਆ। ਫਿਰ ਜਦੋਂ ਵਧੀਆ ਲੱਗਾ ਫਿਰ ਐਡਮਿਸ਼ਨ ਕਰਵਾਇਆ ਆਵਾਂਗੇ ਸੋਚ ਸਮਝ ਕੇ।
ਹੋਰ ਹਾਂ,
ਹਨਾ? ਆਹ ਕੌਣ ਆ?
ਹੋਰ ਕੀ।
ਜੈਬੂ।
ਇਹ ਜੈਬੂ।
ਜੈਬੂ ਠੀਕ ਆ, ਜੈਬੂ ਦਾ ਢਿੱਡ
ਜੈਬੂ।
ਆਹ ਕੌਣ ਆ? ਜੈਬੂ। ਆਹ ਕੌਣ ਆ? ਨਿੱਕੀ ਜਿਹੀ। ਆਹ ਕੀ ਆ? ਅੱਖ। ਆਹ ਕੀ ਆ? ਹੈ?
ਹੂੰ ਹੂੰ ਮੰਮਾ।
ਠੀਕ ਆ, ਬਾਤੇ ਬਾਤੇ ਬਾਤ ਬਣਾ ਲਈਏ ਬਾਤ। ਆ ਬਾਤ ਦਾ ਮੂੰਹ ਆ ਬਾਤ ਆ ਹੈਗਾ ਨੱਕ ਆ ਲਿਪਸ ਬਾਤ ਦੇ।
ਆ ਬਣਾਤੀ ਬਾਤ ਦੇਖੋ। ਬਾਤ ਤੇ ਇੱਧਰ ਕੱਲੀ ਕਰਦੀ ਫਿਰਦੀ ਹੈ।
ਬਾਤੇ ਦੇ ਬਾਹਾਂ।
ਬਾਤ ਤੇ ਕੱਲੀ ਚੜ ਗਈ ਆ ਦੇ ਉੱਤੇ ਆ ਕੇ ਇੱਥੇ।
ਬਾਤ ਤੇਜ਼ ਹੋਈ ਪਈ ਆ।
ਬਾਤ ਤਾਂ ਬਹੁਤ ਤੇਜ਼ ਹੋਈ ਹੈ।
ਬਾਤ ਬਸ ਬਾਤ ਨੂੰ ਇੱਕ ਹੀ ਲਾਲਚ ਆ, ਫੂੰ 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 ਦੇਖ ਫੂੰ ਫੂੰ। ਕੱਲ ਮੰਮਾ ਕੀ ਸਿਮਰਨ ਕੀ ਕਹਿੰਦੀ, ਮੰਮਾ ਆਜੋ ਜੈਬੂ ਬਾਤ ਮੰਮੀ ਆਜੋ। ਚੱਕ ਲਿਆਈ ਲੜਾਈ ਸਟਾਰਟ। ਭੈਣਾਂ ਚ ਇਹਨਾਂ ਨੇ ਬਹੁਤ ਲੜਿਆ ਕਰਨਾ ਸਿੰਮੂ,
ਬਹੁਤ ਗੁੱਤਨੀਆਂ ਪੱਟਿਆ ਕਰਨੀਆਂ ਇੱਕ ਦੂਜੇ ਦੇ ਇਹਨਾਂ ਨੇ।
ਬਹੁਤ ਜ਼ਿਆਦਾ ਲੜਿਆ ਕਰਨਾ ਇਹਨਾਂ ਨੇ, ਬਹੁਤ ਹੀ ਜ਼ਿਆਦਾ। ਕੋਕੋ ਲੈਣਾ ਆਹ ਕਾਤੇ ਫਿਰ ਲਿਆਂਦਾ ਕੋਕੋ? ਫਿਰ ਲਿਆ ਤੇਰਾ ਸੰਭਾਲ ਕੇ ਰੱਖਦਾ ਮੈਂ ਕਿੱਟ। ਲਿਆ ਤੇਰੀ ਕਿੱਟ, ਲੈ ਤੇਰੀ ਕਿੱਟ ਚ ਪਾ ਲਾ, ਆਪਣੀ ਕਿੱਟ ਚ ਪਾ ਲਾ, ਕਿਸੇ ਨੂੰ ਦੇਈ ਨਾ ਤੂੰ।
ਇੱਥੇ ਕੋਈ ਹੋਰ ਰੰਗ ਪਿਆ, ਇੱਕ ਦੇਤਾ ਚੱਕ ਕੇ ਤੈਨੂੰ ਮੈਂ।
ਪਤਾ ਨੀ ਨੰਨੇ ਇਹਨਾਂ ਨੇ ਏਦਾਂ ਖਰਾਬ ਖਰੂਬ ਹੀ ਕਰਦੇ ਆ।
ਇੱਥੇ ਕੋਈ ਪਿਆ ਸੀ ਇੱਕ, ਦੇ ਦਿੱਤਾ ਚੱਕ ਕੇ ਮੈਨੂੰ ਲੱਗਦਾ, ਪਤਾ ਨਹੀਂ।
ਤੇ ਨਾ ਰੱਖ ਲਾ, ਸੰਭਾਲ ਕੇ ਰੱਖ ਲਾ, ਤੂੰ ਸਕੂਲ ਲੱਗਣਾ ਫੇਰ ਤੇਰੇ ਕੰਮ ਹੋਣੇ ਜਾਬੂ।
ਚਾਰ ਸਕੈਚ ਤੇ ਚਾਰ ਸਕੈਚ ਗਾਇਬ ਆ, ਚਾਰ ਖਰੇ ਪੰਜ।
ਏਦਾਂ ਦੀ ਚੀਜ਼ਾਂ ਫੇਰ ਤੈਨੂੰ ਵਧੀਆ ਲੱਗਿਆ ਕਰਨ।
ਮੈਂ ਇੱਕ ਭਰੀ ਕੇ ਵੀ ਸੱਟ ਕੇ ਆਈ ਮੇਰੇ ਖਿਆਲ ਨਾਲ।
ਪਾਗਲ ਆਏ ਨੇ, ਇਹਨੇ ਸਿਮੂ ਖਰਾਬ ਹੀ ਕਰਨੇ ਆ, ਇਹਨੂੰ ਅਕਲ ਥੋੜੀ ਆ ਇੰਨੀ।
ਹੂੰ।
ਦੁੱਧ ਦਾ ਉਹਨੇ ਲਿਫਾਫਾ ਪਾੜ ਦੇਣਾ। ਦੁੱਧ ਵਾਲੀ ਪਹਿਲਾਂ।
ਹੂੰ।
ਲਿਆਓ, ਕਿੱਥੇ ਗਿਆ ਇਹਦਾ ਇੱਕ ਉਹ? ਪਤਾ ਨਹੀਂ ਸਿੰਮੂ।
ਪਤਾ ਨਹੀਂ ਪੁੱਤ।